ਅਕਤੂਬਰ 2024 ਦੇ ਸ਼ੁਰੂਆਤ ਦੇ ਨਾਲ ਹੀ ਪੈਸੇ ਨਾਲ ਜੁੜੇ ਕਈ ਨਿਯਮਾਂ ਦੇ ਵਿੱਚ ਬਦਲਾਅ ਕੀਤੇ ਗਏ ਨੇ। ਸਰਕਾਰ ਦੁਆਰਾ ਕੀਤੇ ਗਏ ਨਿਯਮਾਂ ਦੇ ਵਿੱਚ ਬਦਲਾਅ ਦਾ ਸਿੱਧਾ ਅਸਰ ਬੀਮਾ ਪਾਲਿਸੀ, ਮਿਊਚੁਅਲ ਫੰਡ ਅਤੇ ਵਿੱਤੀ ਖੇਤਰ ਦੇ ਵਿੱਚ ਪਏਗਾ। ਇਹ ਬਦਲਾਅ ਸਰਕਾਰ ਅਤੇ ਰੈਗੂਲੇਟਰੀ ਸੰਸਥਾਵਾਂ ਦੀ ਪਾਰਦਰਸ਼ਤਾ ਵਧਾਉਣ ਦੇ ਅਤੇ ਨਿਵੇਸ਼ਕਾਂ ਲਈ ਪ੍ਰਕਿਰਿਆ ਨੂੰ ਆਸਾਨ ਬਣਾਉਣ ਦੇ ਉਦੇਸ਼ ਦੇ ਨਾਲ ਕੀਤੇ ਗਏ ਨੇ। ਆਓ ਜਾਣਦੇ ਹਾਂ ਇਹਨਾਂ ਮਹੱਤਵਪੂਰਨ ਬਦਲਾਵਾਂ ਦੇ ਬਾਰੇ। ਆਓ ਜਾਣਦੇ ਹਾਂ ਕਿਹੜੇ-ਕਿਹੜੇ ਨਿਯਮ ਬਦਲ ਰਹੇ ਹਨ ਤੇ ਉਹਨਾਂ ਦਾ ਕੀ ਅਸਰ ਹੋਵੇਗਾ। LPG ਦੀ ਕੀਮਤ 'ਚ ਵਾਧਾ। ਤੇਲ ਮਾਰਕੀਟਿੰਗ ਕੰਪਨੀਆਂ ਨੇ 19 ਕਿਲੋ ਦੇ ਵਪਾਰਕ LPG cylinder ਦੀ ਕੀਮਤ 'ਚ ਵਾਧਾ ਕੀਤਾ ਹੈ। ਦਿੱਲੀ 'ਚ ਇਸ ਦੀ ਕੀਮਤ ਹੁਣ 1740 ਰੁਪਏ ਹੋ ਗਈ ਹੈ, ਜੋ ਪਹਿਲਾਂ 1691 ਰੁਪਏ ਹੁੰਦੀ ਸੀ। ਇਸੇ ਤਰ੍ਹਾਂ ਦੇ ਬਦਲਾਅ ਮੁੰਬਈ, ਕਲਕੱਤਾ ਅਤੇ ਚੇਨਈ ਵਿੱਚ ਕੀਤੇ ਗਏ ਨੇ। ਹਾਲਾਂਕਿ ਘਰੇਲੂ ਰਸੋਈ ਗੈਸ ਸਿਲੰਡਰਾਂ ਦੀ ਕੀਮਤਾਂ 'ਚ ਕੋਈ ਬਦਲਾਅ ਨਹੀਂ ਕੀਤਾ ਗਿਆ। ATF ਦੀਆਂ ਕੀਮਤਾਂ 'ਚ ਕਟੌਤੀ। ਰਾਹਤ ਭਰੀ ਖਬਰ ਇਹ ਹੈ ਕਿ ਐਵੀਏਸ਼ਨ ਟਰਬਾਈਨ ਫਿਊਲ ਦੀਆਂ ਕੀਮਤਾਂ 'ਚ ਕਟੌਤੀ ਕੀਤੀ ਗਈ ਹੈ। ਹੁਣ ਦਿੱਲੀ 'ਚ ਇਸ ਦੀ ਕੀਮਤ 87,597 ਰੁਪਏ ਪ੍ਰਤੀ ਕਿਲੋ ਲੀਟਰ ਦੀ ਹੋ ਗਈ ਹੈ, ਜੋ ਪਹਿਲਾਂ 93,480 ਰੁਪਏ ਕਿਲੋ ਹੁੰਦੀ ਸੀ। ਇਸ ਨਾਲ ਫਲਾਈਟ ਸੇਵਾਵਾਂ ਨੂੰ ਕੁਝ ਰਾਹਤ ਮਿਲਣ ਦੀ ਸੰਭਾਵਨਾ ਹੈ। HDFC bank ਦੇ ਕ੍ਰੈਡਿਟ ਕਾਰਡ ਦੇ ਨਿਯਮਾਂ 'ਚ ਬਦਲਾਅ। HDFC bank ਨੇ ਆਪਣੇ ਕੁਝ ਕ੍ਰੈਡਿਟ ਕਾਰਡ ਲਈ ਲਾਇਲਟੀ ਪ੍ਰੋਗਰਾਮ ਵਿੱਚ ਬਦਲਾਅ ਕੀਤਾ ਹੈ। ਹੁਣ ਸਮਾਰਟ ਬਾਏ ਪਲੇਟਫਾਰਮ ਤੇ ਐਪਲ ਉਤਪਾਦ ਲਈ ਰਿਵਾਰਡਸ ਪੁਆਇੰਟ ਨੂੰ ਇੱਕ ਤਿਮਾਹੀ ਵਿੱਚ ਉਤਪਾਦ ਤੱਕ ਸੀਮਿਤ ਕਰ ਦਿੱਤਾ ਗਿਆ ਹੈ। ਸੁਕੰਨਿਆ ਸਮਰਿੱਧੀ ਯੋਜਨਾ 'ਚ ਬਦਲਾਅ। ਸੁਕੰਨਿਆ ਸਮਰਿੱਧੀ ਯੋਜਨਾ ਦੇ ਤਹਿਤ ਹੁਣ ਸਿਰਫ ਧੀਆਂ ਦੇ ਕਾਨੂੰਨੀ ਸਰਪ੍ਰਸਤ ਹੀ ਇਸ ਖਾਤੇ ਨੂੰ ਚਲਾ ਸਕਦੇ ਨੇ। ਜੇਕਰ ਧੀ ਦਾ ਖਾਤਾ ਕਿਸੇ ਗੈਰ ਕਾਨੂੰਨੀ ਸਰਪ੍ਰਸਤ ਦੁਆਰਾ ਖੋਲ੍ਹਿਆ ਗਿਆ ਹੈ, ਤਾਂ ਇਸ ਨੂੰ ਮਾਤਾ-ਪਿਤਾ ਜਾਂ ਕਾਨੂੰਨੀ ਸਰਪ੍ਰਸਤ ਨੂੰ ਟ੍ਰਾਂਸਫਰ ਕਰਨਾ ਹੋਵੇਗਾ, ਨਹੀਂ ਤਾਂ ਖਾਤਾ ਬੰਦ ਹੋ ਸਕਦਾ ਹੈ। PPF ਖਾਤੇ ਨਾਲ ਜੁੜੇ ਨਵੇਂ ਨਿਯਮ। PPF ਖਾਤੇ 'ਚ ਤਿੰਨ ਵੱਡੇ ਬਦਲਾਅ ਹੋਏ ਹਨ। ਜੇਕਰ ਤੁਹਾਡੇ ਕੋਲ ਇੱਕ ਜਾਂ ਇੱਕ ਤੋਂ ਵੱਧ PPF ਖਾਤੇ ਹਨ, ਤਾਂ ਉਹਨਾਂ ਨੂੰ ਮਰਜ ਕਰਨਾ ਹੋਵੇਗਾ। ਨਾਬਾਲਗ ਅਤੇ NRI ਖਾਤਿਆਂ ਨਾਲ ਸੰਬੰਧਿਤ ਨਿਯਮਾਂ ਵਿੱਚ ਵੀ ਬਦਲਾਅ ਕੀਤੇ ਗਏ ਨੇ। ਸ਼ੇਅਰ ਬਾਈਬੈਕ ਦੇ ਟੈਕਸ 'ਚ ਬਦਲਾਅ। ਹੁਣ ਸ਼ੇਅਰ ਬਾਈਬੈਕ ਤੇ ਟੈਕਸ ਸ਼ੇਅਰ ਧਾਰਕਾਂ ਤੇ ਲਗਾਇਆ ਜਾਵੇਗਾ, ਜੋ ਪਹਿਲਾਂ ਕੰਪਨੀਆਂ ਤੇ ਲਾਗੂ ਹੁੰਦਾ ਸੀ। ਇਹ ਡਿਵੀਡੈਂਡ ਟੈਕਸੇਸ਼ਨ ਦੇ ਸਮਾਨ ਹੋਵੇਗਾ, ਜਿਸ ਕਾਰਨ ਸ਼ੇਅਰ ਧਾਰਕਾਂ ਨੂੰ ਵਧੇਰੇ ਟੈਕਸ ਅਦਾ ਕਰਨਾ ਪੈ ਸਕਦਾ ਹੈ। ਆਧਾਰ ਕਾਰਡ ਨਾਲ ਸੰਬੰਧਿਤ ਨਿਯਮ। ਹੁਣ ਪੈਨ ਅਰਜ਼ੀ ਪੱਤਰ ਅਤੇ ਇਨਕਮ ਟੈਕਸ ਰਿਟਰਨ ਵਿੱਚ ਆਧਾਰ ਨਾਮਕਰਨ ID ਦਾ ਜ਼ਿਕਰ ਨਹੀਂ ਕੀਤਾ ਜਾ ਸਕਦਾ। ਇਸ ਦੀ ਬਜਾਏ ਆਧਾਰ ਨੰਬਰ ਦੀ ਵਰਤੋਂ ਕਰਨਾ ਲਾਜ਼ਮੀ ਹੋਵੇਗਾ। ਆਮਦਨ ਕਰ ਨਾਲ ਸੰਬੰਧਿਤ ਨਵੇਂ ਨਿਯਮ। ਬਜਟ 2024 ਵਿੱਚ ਐਲਾਨੇ ਗਏ ਆਮਦਨ ਕਰ ਵਿੱਚ ਕੁਝ ਬਦਲਾਅ ਅੱਜ ਤੋਂ ਲਾਗੂ ਹੋ ਗਏ ਨੇ। ਇਹਨਾਂ ਵਿੱਚ TDS ਦਰਾਂ ਵਿੱਚ ਕਟੌਤੀ ਸ਼ਾਮਿਲ ਹੈ। ਹੁਣ ਕੁਝ ਭੁਗਤਾਨਾਂ ਤੇ TDS ਦੀਆਂ ਦਰਾਂ 5% ਤੋਂ ਘਟਾ ਕੇ 2% ਕਰ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਡਾਇਰੈਕਟ ਟੈਕਸ ਵਿਵਾਦ ਨਾਲ ਵਿਸ਼ਵਾਸ ਯੋਜਨਾ 2024 ਦੇ ਤਹਿਤ ਪੈਂਡਿੰਗ ਟੈਕਸ ਮਾਮਲਿਆਂ ਦਾ ਨਿਪਟਾਰਾ ਕੀਤਾ ਜਾਵੇਗਾ।
Punjab National Bank credit card ਦੇ ਨਿਯਮ। ਪੰਜਾਬ ਨੈਸ਼ਨਲ ਬੈਂਕ ਨੇ ਕ੍ਰੈਡਿਟ ਕਾਰਡ ਸੇਵਾਵਾਂ ਨਾਲ ਜੁੜੀਆਂ ਕਈ ਖਰਚਿਆਂ ਨੂੰ ਬਦਲ ਦਿੱਤਾ ਹੈ, ਜਿਵੇਂ ਕਿ ਘੱਟੋ ਘੱਟ ਔਸਤ ਬੈਲੈਂਸ ਮੇਨਟੇਨੈਂਸ ਅਤੇ ਚੈੱਕ ਵਾਪਸੀ ਖਰਚੇ, F&O training ਤੇ ਵਧਾਇਆ STT। ਭਵਿੱਖ ਅਤੇ ਵਿਕਲਪ ਵਪਾਰ ਤੇ ਸੁਰੱਖਿਆ ਟ੍ਰਾਂਜੈਕਸ਼ਨ ਟੈਕਸ ਵਧਾ ਦਿੱਤਾ ਗਿਆ ਹੈ। ਵਿਕਲਪਾਂ ਦੀ ਵਿਕਰੀ ਅਤੇ STT premium ਨੂੰ 0.0625% ਤੋਂ ਵਧਾ ਕੇ 0.1% ਕਰ ਦਿੱਤਾ ਗਿਆ ਹੈ। ਤਾਂ ਤੁਸੀਂ ਇਸ ਰਿਪੋਰਟ ਦੇ ਵਿੱਚ ਦੇਖਿਆ ਕਿ ਸਰਕਾਰ ਦੇ ਵੱਲੋਂ ਅਕਤੂਬਰ ਮਹੀਨੇ ਦੇ ਸ਼ੁਰੂਆਤ ਦੇ ਵਿੱਚ 10 ਨਿਯਮਾਂ ਦੇ ਵਿੱਚ ਬਦਲਾਅ ਕੀਤੇ ਗਏ ਨੇ ਤੇ ਜਿੱਥੇ ਇਸ ਨਿਯਮਾਂ ਦੇ ਬਦਲਾਅ ਨਾਲ ਆਮ ਜਨਤਾ ਦੀ ਜੇਬ ਤੇ ਅਸਰ ਪਏਗਾ, ਤੇ ਉੱਥੇ ਹੀ ATF ਦੀ ਕੀਮਤਾਂ ਘਟਾਉਣ ਦੇ ਨਾਲ ਉਡਾਨਾਂ ਵਿੱਚ ਲੋਕਾਂ ਨੂੰ ਹੁਣ ਰਾਹਤ ਮਿਲਣ ਦੀ ਵੀ ਸੰਭਾਵਨਾ ਜਗ ਰਹੀ ਹੈ। ਅੱਜ ਦੇ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਕਿਸੇ ਖਾਸ ਰਿਪੋਰਟ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ ਹਮਦਰਦ ਟੀਵੀ।